ਤੱਕ ਇੰਨੀ ਚੜ੍ਹਦੀ ਕਲਾ ਰੱਖੀ ਆ, ਬੱਚਿਆਂ ਪੱਖੋਂ, ਘਰ ਪਰਿਵਾਰ ਪੱਖੋਂ, ਖਾਣ ਪੀਣ ਪੱਖੋਂ ਸਭ ਚੜ੍ਹਦੀ ਕਲਾ। ਬਸ ਇੱਕ ਦਿਲ ਸੀਗਾ ਵੀ ਬਾਬਾ ਦੀਪ ਸਿੰਘ ਜੀ ਦੇ ਜਾਣਾ ਸ਼ੁਰੂ ਕਰੀਏ, ਤਾਂ ਮਤਲਬ ਸ਼ੁਰੂ ਕੀਤਾ ਵਾ, ਪਰ ਇੰਨੀ ਕਿਰਪਾ ਤੁਸੀਂ ਯਕੀਨ ਨਹੀਂ ਮੰਨਣਾਗਾ। ਮੇਰੀ ਇੰਨੀ ਕੁ ਸ਼ਰਧਾ ਪਹਿਲਾਂ ਨਾਲੋਂ ਮਤਲਬ ਸ਼ਰਧਾ ਇੱਥੇ ਆਉਣ ਤੇ ਜ਼ਿਆਦਾ ਪੱਕੀ ਹੋਈ ਆ ਸ਼ਰਧਾ। ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਸੀ ਤੇ ਹੁਣ ਆਪ ਦੇਖਿਆ ਵੀ ਹਾਂ ਵਾਕਿਆ ਕੀ ਹੁੰਦਾ ਚਮਤਕਾਰ ਵੀ ਇੰਨਾ ਆਪਾਂ ਕਹਿ ਦਿੰਦੇ ਨੇ। ਹੁਣ ਕਿਸੇ ਨੂੰ ਦੱਸਾਂਗੇ ਇੰਨਾ ਇਕੱਠ ਆ, ਉਹਨੇ ਸਿਰਫ ਸੁਣ ਕੇ ਅਣਸੁਣਾ ਕਰ ਦੇਣਾ ਜਾਂ ਫਿਰ ਸੋਚੂਗਾ ਠੀਕ ਆ।
ਬਾਬਾ ਜੀ ਦੇ ਘਰੇ ਆ ਕੇ ਬਹੁਤ ਸ਼ਾਂਤੀ, ਸਕੂਨ ਸਭ ਕੁਝ ਮਿਲਦਾ ਇੱਥੋਂ, ਕਿਸੇ ਚੀਜ਼ ਦੀ ਕਮੀ ਨਹੀਂ। ਮੇਰੀ ਬੇਟੀ ਦੀ ਮੈਰਿਜ ਹੋ ਗਈ ਤੇ ਬਹੁਤ ਵਧੀਆ ਜੀ, ਮੈਨੂੰ ਘਰ 'ਚ ਸੁੱਖ ਸ਼ਾਂਤੀ, ਪਰਮਾਤਮਾ ਸਭ ਕੁਝ ਵਧੀਆ ਜੀ।
ਸੋ ਜਿਸ ਤਰੀਕੇ ਨਾਲ ਲੋਕ ਇੱਥੇ ਆ ਰਹੇ ਨੇ, ਸੰਗਤਾਂ ਇੱਥੇ ਆ ਰਹੀਆਂ ਨੇ, ਸੇਵਾ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਬੁੱਧਵਾਰ ਆਉਂਦੇ ਹੋ?
ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਆ ਜਾਈਦਾ ਜੀ ਬਾਬਾ ਦੀਪ ਸਿੰਘ ਜੀ ਦੀ।
ਸੇਵਾ ਕਰਦੇ ਹੋ, ਕਿੰਨਾ ਕੁ ਆਨੰਦ ਆਉਂਦਾ, ਮਨ ਨੂੰ ਕਿੰਨਾ ਕੁ ਵਧੀਆ ਲੱਗਦਾ?
ਪਹਿਲਾਂ ਤਾਂ ਜੀ ਮੈਂ ਜਦੋਂ ਆਉਣਾ ਸ਼ੁਰੂ ਕੀਤਾ ਵਾ, ਸੋਚਿਆ ਸੀ ਵੀ ਪੰਜ ਪੂਰੇ ਕਰਾਂਗੀ, ਜਿੱਦਾਂ ਆਮ ਸੰਗਤ ਕਰਦੀ ਆ ਵੀ ਪੰਜ ਆਪਣੀ ਕੋਈ ਵੀ ਸੁੱਖ ਲਈ, ਆਪਣੀ ਵਿਸ਼ ਲਈ, ਤਾਂ ਪੰਜ ਕਰ ਲਏ। ਉਦੋਂ ਬਾਅਦ ਚ ਮਨ ਮਤਲਬ ਹੁਣ ਮੈਨੂੰ 3-4 ਮਹੀਨੇ ਹੋ ਗਏ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਮੇਰਾ ਕੁਛ ਨਹੀਂਗਾ। ਤਾਂ ਮੈਂ ਮਤਲਬ ਤੁਸੀਂ ਰੋਕ ਹੀ ਨਹੀਂ ਪਾਉਂਦੀ ਗੀ। ਬੁੱਧਵਾਰ ਆਉਂਦਾ, ਐਤਵਾਰ ਆਉਂਦਾ ਤਾਂ ਸੋਚੀਦਾ ਸੋਮਵਾਰ ਆ ਗਿਆ, ਮੰਗਲਵਾਰ ਆ ਗਿਆ, ਬੁੱਧਵਾਰ ਨੇੜੇ ਆ ਗਿਆ। ਤਾਂ ਇੰਨਾ ਮਤਲਬ ਵੀ ਮਤਲਬ ਦਿਲ ਨਹੀਂ ਕਰਦਾ ਵੀ ਅੱਜ ਇੱਕ ਨਾਗਾ ਪਾ ਦਈਏ ਜਾ ਕੇ ਮੈਨੂੰ।
ਮਤਲਬ ਇੰਨੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਬੁੱਧਵਾਰ।
ਬਿਲਕੁਲ ਬਿਲਕੁਲ।
ਇੱਥੇ ਆ ਕੇ ਕਿਹੜੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ?
ਮੁਰਾਦਾਂ ਤਾਂ ਜੀ ਸਾਰੀਆਂ ਹੀ ਪਹਿਲਾਂ ਵੀ ਪੂਰੀਆਂ ਵਾਹਿਗੁਰੂ ਜੀ ਨੇ ਕੀਤੀਆਂ ਵਾ, ਅੱਜ ਤੱਕ ਇੰਨੀ ਚੜ੍ਹਦੀ ਕਲਾ ਰੱਖੀ ਆ, ਬੱਚਿਆਂ ਪੱਖੋਂ, ਘਰ ਪਰਿਵਾਰ ਪੱਖੋਂ, ਖਾਣ ਪੀਣ ਪੱਖੋਂ ਸਭ ਚੜ੍ਹਦੀ ਕਲਾ। ਬਸ ਇੱਕ ਦਿਲ ਸੀਗਾ ਵੀ ਬਾਬਾ ਦੀਪ ਸਿੰਘ ਜੀ ਦੇ ਜਾਣਾ ਸ਼ੁਰੂ ਕਰੀਏ, ਤਾਂ ਮਤਲਬ ਸ਼ੁਰੂ ਕੀਤਾ ਵਾ, ਪਰ ਇੰਨੀ ਕਿਰਪਾ ਤੁਸੀਂ ਯਕੀਨ ਨਹੀਂ ਮੰਨਣਾਗਾ। ਮੇਰੀ ਇੰਨੀ ਕੁ ਸ਼ਰਧਾ ਪਹਿਲਾਂ ਨਾਲੋਂ ਮਤਲਬ ਸ਼ਰਧਾ ਇੱਥੇ ਆਉਣ ਤੇ ਜ਼ਿਆਦਾ ਪੱਕੀ ਹੋਈ ਆ ਸ਼ਰਧਾ। ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਸੀ ਤੇ ਹੁਣ ਆਪ ਦੇਖਿਆ ਵੀ ਹਾਂ ਵਾਕਿਆ ਕੀ ਹੁੰਦਾ ਚਮਤਕਾਰ ਵੀ ਇੰਨਾ ਆਪਾਂ ਕਹਿ ਦਿੰਦੇ ਨੇ। ਹੁਣ ਕਿਸੇ ਨੂੰ ਦੱਸਾਂਗੇ ਇੰਨਾ ਇਕੱਠ ਆ, ਉਹਨੇ ਸਿਰਫ ਸੁਣ ਕੇ ਅਣਸੁਣਾ ਕਰ ਦੇਣਾ ਜਾਂ ਫਿਰ ਸੋਚੂਗਾ ਠੀਕ ਆ, ਜਾਂਦੇ ਆ।
ਪਰਿਵਾਰ ਜਿਵੇਂ ਕਿ ਤੁਸੀਂ ਤਾਂ ਜੁੜ ਰਹੇ ਹੋ ਰੱਬ ਨਾਲ, ਪਰਿਵਾਰ ਵੀ ਤੁਹਾਡਾ ਸਹਿਯੋਗ ਨਾਲ ਉਹ ਵੀ ਜੁੜ
ਅੰਮ੍ਰਿਤਧਾਰੀ ਨੇ ਸਾਰੇ ਹੀ, ਕੋਈ ਐਦਾਂ ਨਹੀਂਗਾ ਵੀ ਸ਼ਰਾਬ ਜਾਂ ਕੋਈ ਵੀ, ਆਪਣਾ ਸਾਰਾ ਪਰਿਵਾਰ ਗੁਰਸਿੱਖ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਹੋ ਗਿਆ ਮੈਮ ਇੱਥੇ ਆਉਂਦੇ?
1 ਈਅਰ ਹੋ ਗਿਆ ਜੀ।
1 ਈਅਰ। ਕਿਸ ਤਰੀਕੇ ਦਾ ਮਹਿਸੂਸ ਹੁੰਦਾ ਹੈ, ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਬਹੁਤ ਆਨੰਦ ਆਉਂਦਾ ਜੀ, ਬਹੁਤ ਸਕੂਨ ਮਿਲਦਾ ਬਾਬਾ ਜੀ ਦੇ ਘਰੇ ਆ ਕੇ ਜੀ।
ਕੀ ਲੱਗਦਾ ਹੈ ਕਿ ਇੱਕ ਸਾਲ ਹੋ ਗਏ, ਇੱਕ ਸਾਲ ਦੇ ਵਿੱਚ ਕੀ ਕੁਝ ਬਦਲਦਿਆ ਤੇ ਕਿਹੜਾ ਕੁਝ ਜਿਹੜਾ ਹੈ ਵਧੀਆ ਹੋ ਗਿਆ?
ਬਹੁਤ ਵਧੀਆ ਹੋਇਆ ਜੀ, ਬਾਬਾ ਜੀ ਦੇ ਘਰੇ ਆ ਕੇ ਬਹੁਤ ਸ਼ਾਂਤੀ, ਸਕੂਨ ਸਭ ਕੁਝ ਮਿਲਦਾ ਇੱਥੋਂ, ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਪਰਮਾਤਮਾ।
ਬਾਬਾ ਜੀ ਦੇ ਘਰੇ ਆ ਕੇ ਕੀ ਕੁਝ ਮਿਲਿਆ?
ਮੈਨੂੰ ਬਹੁਤ ਕੁਛ ਮਿਲਿਆ ਜੀ, ਮੇਰੀ ਬੇਟੀ ਦੀ ਮੈਰਿਜ ਹੋ ਗਈ ਅਤੇ ਬਹੁਤ ਵਧੀਆ ਜੀ, ਮੈਨੂੰ ਘਰ 'ਚ ਸੁੱਖ ਸ਼ਾਂਤੀ, ਪਰਮਾਤਮਾ ਸਭ ਕੁਛ ਵਧੀਆ ਜੀ।
ਤੇ ਇੱਥੇ ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਮੇਰਾ ਜੀ ਕੋਈ ਟਾਈਮਿੰਗ ਨਹੀਂ ਹੈਗੀ, ਮੈਂ ਸਹੀ ਗੱਲ ਦੱਸਾਂ, ਮੈਨੂੰ ਜਦੋਂ ਵੀ ਟਾਈਮ, ਪਰ ਮੈਂ ਆਉਂਦੀ ਜ਼ਰੂਰ ਹੈਗੀ ਹਾਂ, ਚਾਹੇ 2 ਵਜੇ ਆਵਾਂ, 2:30 ਵਜੇ, 1:30 ਵਜੇ, ਮੇਰਾ ਕੋਈ ਟਾਈਮਿੰਗ ਨਹੀਂ।
ਸੇਵਾ ਵੀ ਕਰਦੇ ਹੋ?
ਹਜੇ ਤੱਕ ਤਾਂ ਸਟਾਰਟ ਨਹੀਂ ਕੀਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।